ਜਿਨ੍ਹਾਂ ਜਿਨ੍ਹਾਂ ਨੇ ਇੱਥੇ ਸੇਵਾ ਬਖਸ਼ੀ, ਸਭ ਨੂੰ ਰੱਬ ਤੰਦਰੁਸਤੀ ਬਖਸ਼ੇ, ਮੇਰੀ ਮਾਂ ਚੜ੍ਹਦੀ ਕਲਾ ਬਖਸ਼ੇ।
ਮੈਂ ਬਾਬਾ ਜੀ, ਇੱਕ ਮਿੰਟ ਸਿਰਫ।
ਰਾਧੇ ਰੋਮਨ, कैसे हो? ਠੀਕ ਹੋ?
ਇਹਨਾਂ ਨੇ ਸੋਨੀਆ ਮਹੰਤ ਦੀ ਗੱਲ ਕੀਤੀ ਹੈ। ਮੈਂ ਵੀਰੇ ਇੱਕ ਤੁਹਾਨੂੰ ਜ਼ਰੂਰ ਦੱਸ ਦੇਵਾਂ ਕਿ ਮੈਂ ਗਾਉਣ ਵਾਲਾ ਘੱਟ ਹਾਂ, ਮੈਂ ਵਰਤਣ ਵਾਲਾ ਜ਼ਿਆਦਾ ਹਾਂ। ਮੈਂ ਕਦੇ ਵੀ ਜਿੱਥੇ ਜਾਂਦਾ, ਉੱਥੇ ਮੈਂ ਰਿਸ਼ਤਾ ਜੋੜਦਾ ਹੁੰਦਾ ਤੇ ਕਦੇ ਮੈਂ ਗਾਇਕੀ ਦੀ ਘਮੇੜ ਨਹੀਂ ਦਿਖਾਈ ਅੱਜ ਤੱਕ। ਇਹ ਕਰਮ ਹੈ ਇਹਨਾਂ ਮਹੰਤਾਂ ਦਾ, ਸੰਤਾਂ ਦਾ, ਕਿਉਂਕਿ ਹੰਕਾਰ ਵੈਸੇ ਨਹੀਂ ਠੀਕ ਹੁੰਦਾ। ਕਹਿੰਦੇ, ਬੁੱਲ੍ਹੇ ਸ਼ਾਹ ਰੰਗ ਫਿੱਕੇ ਪੈ ਗਏ ਤੇਰੇ ਬਾਝੋਂ ਸਾਰੇ। ਬੁੱਲ੍ਹੇ ਸ਼ਾਹ ਰੰਗ ਫਿੱਕੇ ਪੈ ਗਏ ਤੇਰੇ ਬਾਝੋਂ ਸਾਰੇ। ਓਏ ਤੂੰ ਤੂੰ ਕਰਕੇ ਜਿੱਤ ਗਏ ਸੀ, ਮੈਂ ਮੈਂ ਕਹਿ ਕੇ ਹਾਰੇ। ਜਦੋਂ ਮੈਂ ਆ ਗਈ, ਉਦੋਂ ਹਾਰ ਹੋ ਗਈ। ਮੈਂ ਨਾ ਲਿਆਇਓ। ਇਹਨਾਂ ਨੇ ਨਸ਼ਿਆਂ ਦੀ ਗੱਲ ਕੀਤੀ ਹੈ। ਮੈਂ ਕਹਿਣੀ ਚਾਹੁੰਦਾ ਸੀਗਾ ਮਿੱਤਰੋ, ਇਹ ਜਵਾਨੀ ਮੁੜ ਕੇ ਨਹੀਂ ਆਉਣੀ ਹੈ। ਜੇ ਕਿਤੇ ਕਹੋ ਅਗਲੇ ਜਨਮ ਦਾ ਸਾਨੂੰ ਜਾਂ ਪਿਛਲੇ ਦਾ ਪਤਾ ਜਾਂ ਅਗਲੇ ਦਾ ਪਤਾ ਨਹੀਂ। ਇਹ ਜਿਹੜਾ ਹੁਣ ਬੀਜਿਆ ਨਾ, ਇਹ ਹੁਣੇ ਹੀ ਵੱਢਣਾ ਹੈ। ਉਹ ਜਵਾਨੀ 'ਚ, ਜਿਹੜਾ ਬਚਪਨ 'ਚ ਬੀਜਿਆ ਉਹ ਜਵਾਨੀ 'ਚ ਵੱਢੋ, ਜਿਹੜਾ ਜਵਾਨੀ 'ਚ ਬੀਜਿਆ ਉਹ ਬੁਢੇਪੇ 'ਚ ਵੱਢੋ। ਜਿਹੜਾ ਬੁਢੇਪੇ 'ਚ ਬੀਜਣਾ, ਉਹਨੂੰ ਤੁਰ ਜਾਣ ਤੋਂ ਬਾਅਦ ਲੋਕੀ ਯਾਦ ਕਰਨਗੇ। ਕਈਆਂ ਨੂੰ ਤਾਂ ਕਹਿੰਦੇ ਨੇ, ਯਾਰ ਬਹੁਤ ਚੰਗਾ ਬੰਦਾ ਸੀ, ਏਦਾਂ ਦਾ ਬੰਦਾ ਨਹੀਂ ਪੈਦਾ ਹੋਣਾ। ਸਭ ਦੁਨੀਆ ਤਾਰੀਫ ਕਰਦੀ ਹੈ, ਪਰ ਕਈ ਏਦਾਂ ਦੇ ਵੀ ਹੁੰਦੇ ਵੀ ਚੰਗਾ ਹੋਇਆ ਮਰ ਗਿਆ, ਸਾਰੇ ਪਿੰਡ ਨੂੰ ਟੈਨਸ਼ਨ ਦੇ ਕੇ ਰੱਖਦੇ ਸੀ। ਏਦਾਂ ਦੇ ਵੀ ਬਹੁਤ ਹੁੰਦੇ। ਇਹ ਜਵਾਨੀ ਮੁੜ ਕੇ ਨਹੀਂ ਮਿਲਣੀ, ਕਿਉਂਕਿ ਵਫਾਦਾਰ ਹੈ ਮਿੱਟੀ ਪੰਜਾਬ ਵਾਲੀ, ਵਫਾਦਾਰ ਹੈ ਲਹੂ ਪੰਜਾਬੀਆਂ ਦਾ। ਯਾਰੀ ਇਹਨਾਂ ਦੇ ਨਾਲ ਦੀ ਵੀ ਨਹੀਂ ਡਿੱਠੀ, ਵੈਰ ਵੀ ਮੰਨਣਾ ਹੀ ਪਊ ਪੰਜਾਬੀਆਂ ਦਾ। ਜੱਗੋਂ ਵਾਰੀਆਂ ਪੱਲੇ ਵਿੱਚ ਖੂਬੀਆਂ ਨੇ, ਜਿੱਥੇ ਜਾਂਦੇ ਪਹਿਚਾਣ ਬਣਾ ਲੈਂਦੇ। ਦੇਬੀ ਪੇਟ ਲਈ ਜਿੱਥੇ ਵੀ ਬਹਿਣ ਜਾ ਕੇ, ਟੌਰ ਵੱਖਰਾ ਹੀ ਰਹੂ ਪੰਜਾਬੀਆਂ ਦਾ। ਪੰਜਾਬੀਓ, ਇਹ ਜ਼ਿੰਦਗੀ ਰੋਲਣੀ ਨਹੀਂ ਹੈ। ਜਿਵੇਂ ਇਹਨਾਂ ਨੇ ਕਿਹਾ ਨਾ ਵੀ ਤੁਹਾਡੇ ਘਰਾਂ ਚੋਂ ਛੋਟੇ ਛੋਟੇ ਬੱਚਿਆਂ ਦੀਆਂ ਆਵਾਜ਼ਾਂ ਆਉਣੀਆਂ ਚਾਹੀਦੀਆਂ, ਰੋਣ ਦੀਆਂ, ਹੱਸਣ ਦੀਆਂ, ਉਹ ਤਾਂ ਆਉਣਗੀਆਂ ਜੇ ਜਵਾਨੀ ਕਾਇਮ ਰਹੂਗੀ। ਜੇ ਅਸੀਂ ਨਸ਼ਿਆਂ ਦੇ ਲੇਖੇ ਲਾਤੀ, ਫਿਰ ਤਾਂ ਐਦਾਂ ਹੋਊਗਾ ਕਿ ਜਿੱਥੇ ਪੰਜ ਦਰਿਆ ਪਾਣੀ ਦੇ ਵਗਦੇ ਆ, ਉੱਥੇ ਇੱਕ ਦਰਿਆ ਫਿਰ ਨਸ਼ਿਆਂ ਦਾ ਵੀ ਵਿੱਚ ਐਡ ਹੋ ਗਿਆ।
ਇਹਨੂੰ ਹਟਾ ਦਿਓ, ਕੋਈ ਮਜ਼ਾ ਨਹੀਂ ਹੈ ਜ਼ਿੰਦਗੀ ਦਾ ਜਿਹੜੀ ਜ਼ਿੰਦਗੀ ਨਾਮ ਦੇ ਲੇਖੇ। ਧਿਆਨੂ ਭਗਤ ਵੀ ਹੋਇਆ ਜਿਹੜਾ ਮਾਂ ਜਵਾਲਾ ਨੂੰ ਮੰਨਦਾ ਸੀ। 101 ਵਾਰੀ ਸੀਸ ਚੜਾਇਆ ਉਹਨੇ ਕੱਟ ਕੇ ਮਾਂ ਜਵਾਲਾ ਦੇ, ਇੱਕ ਵਾਰ ਨਹੀਂ ਚੜਾਇਆ, 101 ਵਾਰ। ਪਰ ਉਹ ਸੀਸ ਇਸ ਵਾਸਤੇ ਨਹੀਂ ਸੀ ਚੜਾਇਆ ਵੀ ਮੁੜ ਕੇ ਜੁੜ ਜਾਏਗਾ, ਉਹ ਤਾਂ ਚੜਾਇਆ ਸੀ, ਮਾਂ ਮੇਰਾ ਮੁਝ ਮੇਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝਕੋ ਸੌਂਪ ਦੇ ਕਿਆ ਲਾਗੇ ਮੇਰਾ। ਇਦਾਂ ਦੇ ਭਗਤ ਬਣ ਜਾਓ ਤੁਸੀਂ ਵੀ। ਬਹੁਤ ਮਿਹਰਬਾਨੀ ਹੈ ਬਾਬਾ ਜੀ, ਮੈਨੂੰ ਆਸ਼ੀਰਵਾਦ ਦੇ ਦਿਓ, ਬੱਚਾ ਤੁਹਾਡਾ। ਮੈਂ ਸ਼ੁਕਰ ਕਰਦਾ ਬਹੁਤ ਤੁਸੀਂ ਮਾਣ ਬਖਸ਼ਿਆ, ਸਨਮਾਨ ਬਖਸ਼ਿਆ, ਤੰਦਰੁਸਤੀਆਂ ਦਿਓ, ਲੰਮੀਆਂ ਉਮਰਾਂ ਕਰ ਦਿਓ ਸਾਡੇ ਨਾਚੀਜ਼ ਲੋਕਾਂ ਲਈ। ਮਹਾਨਤਾ ਦੇ ਨਾਮ ਦੇ ਇੱਕ ਵਾਰ ਤਾੜੀ ਵਜਾ ਦਿਓ। ਮੈਂ ਜਿਹੜੇ ਭਗਤ ਧਿਆਨੂ ਦੀ ਗੱਲ ਕਰ ਰਿਹਾ ਸੀ ਨਾ, ਭਗਤ ਧਿਆਨੂ ਜਿੱਥੇ ਦਾ ਰਹਿਣ ਵਾਲਾ ਸੀ, ਉਹ ਪਿੰਡ ਦਾ ਨਾਂ ਸੀ ਨਦੌਣ। ਕੀ ਨਾਂ ਸੀ? ਮੇਰੇ ਵੱਲ ਧਿਆਨ ਦਿਓ। ਕੀ ਨਾਂ ਸੀ ਪਿੰਡ ਦਾ? ਨਦੌਣ। ਜਿਹੜਾ ਦਿੱਲੀ ਤੋਂ ਅੱਗੇ ਸੀ ਤੇ ਉਹ ਬਾਣੀਆਂ ਦਾ ਮੁੰਡਾ ਸੀ ਭਗਤ ਧਿਆਨੂ। ਮਾਂ ਜਵਾਲਾ ਨੂੰ ਮੰਨਦਾ ਸੀ। ਕਦੇ ਅਕਬਰ ਨੇ ਵੀ ਸੁੱਖ ਸੁੱਖੀ ਸੀ, ਧਿਆਨ ਦਿਓ ਕਿ ਮਾਂ ਜਵਾਲਾ। Thank you ਮੇਰੀ ਉਹ ਭੈਣਾਂ, ਬਹੁਤ ਮਿਹਰਬਾਨੀ, ਸ਼ੁਕਰੀਆ। ਮਾਂ ਤੰਦਰੁਸਤੀ, ਚੜ੍ਹਦੀ ਕਲਾ।